Video ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਦੇਖ ਕੇ ਨਹੀਂ ਕਰਨਾ ਤੁਹਾਡੀ ਮਰਜ਼ੀ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਨਾ ਤੁਹਾਡੀ ਮਰਜ਼ੀ, ਲਾਈਕ ਨਹੀਂ ਕਰਨਾ ਨਾ ਕਰੋ। ਅੱਜ ਇਹਨੂੰ ਚਾਹ ਪੀਣ ਦਾ ਇੰਨਾ ਸ਼ੌਂਕ ਨਾ ਬਹੁਤ ਜ਼ਿਆਦਾ ਜੀ। ਇੱਧਰ ਜੀ ਕਰਦਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸੋ ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਗੇ, ਚੜ੍ਹਦੀ ਕਲਾ ਵਿੱਚ ਹੋਗੇ ਤੇ welcome ਜੀ ਤੁਹਾਡਾ ਆਪਣੇ ਧਾਲੀਵਾਲ ਫੈਮਿਲੀ ਵਲੌਗਸ ਵਿੱਚ ਤੇ welcome to back my video and my channel। ਤੇ ਹੋਰ ਜੀ ਤੁਸੀਂ ਸਾਰੇ ਜਾਣੇ ਕਿਵੇਂ ਹੋ? ਸੋ ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਗੇ, ਚੜ੍ਹਦੀ ਕਲਾ ਵਿੱਚ ਹੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਰਾਜੀ ਖੁਸ਼ੀ ਹੋ। ਤੇ ਅੱਜ ਜੀ, ਅੱਜ ਵਾਲੀ ਜਿਹੜੀ ਵੀਡੀਓ ਬਹੁਤ ਜ਼ਿਆਦਾ ਸਪੈਸ਼ਲ ਆ ਤੁਹਾਡੇ ਸਭ ਲਈ, ਬਹੁਤ ਜ਼ਿਆਦਾ ਸਪੈਸ਼ਲ ਹੋਣ ਵਾਲੀ ਹੈ। ਤੁਸੀਂ ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਤੇ ਜਿਹੜੇ ਵੀ ਚੈਨਲ ਤੇ ਫਸਟ ਟਾਈਮ ਆਉਂਦੇ ਨੇ, ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਠੀਕ ਹੈ ਜੀ? ਕਿਉਂਕਿ ਤੁਹਾਡੀ ਇੱਕ ਉਮੀਦ ਦੇ ਨਾਲ ਅਸੀਂ ਖਰੇ ਉਤਰਨਾ ਹੁੰਦਾ ਆ, ਹਨਾ? ਤੇ ਆਪਾਂ ਇੰਨੀ ਮਿਹਨਤ ਕਰਕੇ ਤੁਹਾਡੇ ਲਈ ਵੀਡੀਓ ਬਣਾਉਂਦੇ ਆ, ਤੁਹਾਡੇ ਲਈ ਕਿ ਬਹੁਤ ਵਧੀਆ ਵਧੀਆ ਜਿਹੜੀਆਂ ਵੀਡੀਓਜ਼ ਨੇ ਉਹ ਆਪਾਂ ਡੇਲੀ ਲੈ ਕੇ ਆਉਂਦੇ ਆ, ਹਨਾ? ਡੇਲੀ ਤਾਂ ਨਹੀਂ ਚਲੋ ਮੈਂ ਲੈ ਕੇ ਆਉਂਦੀ ਹੈਗੀ, ਮੈਂ ਕਿਸੇ ਕਿਸੇ ਦਿਨ ਲੈ ਕੇ ਆਉਂਦੀ ਹੁੰਦੀ ਆ। ਤੇ ਪਲੀਜ਼ ਜੀ ਜਿੰਨਾ ਵੀ ਹੋ ਸਕਦਾ ਹੈ ਤੁਸੀਂ ਵੀਡੀਓ ਨੂੰ ਥੋੜ੍ਹਾ ਜਿਹਾ ਜ਼ਰੂਰ ਦੇਖਿਆ ਕਰੋ। ਦੇਖ ਕੇ ਜਾਣਾ ਕਿਤੇ ਨਹੀਂ ਕਿਸੇ ਨੇ। ਰੁਕੋ ਰੁਕੋ, ਜਾਣਾ ਕਿਤੇ ਨਹੀਂ ਹੈਗਾ। ਕਿੱਥੇ ਚੱਲੇ ਆ ਤੁਸੀਂ ਸਾਰੇ ਜਾਣੇ? ਰੁਕ ਤਾਂ ਜਾਓ, ਵੀਡੀਓ ਦੇਖ ਤਾਂ ਲਓ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਦੇਖ ਕੇ ਹੀ ਪਤਾ ਲੱਗਦਾ ਕਿ ਉਸ ਵੀਡੀਓ ਵਿੱਚ ਹੈਗਾ ਕੀ ਆ। ਤੇ ਪਲੀਜ਼ ਆਪਾਂ ਵੈਸੇ ਕੋਈ ਜ਼ਿਆਦਾ ਇਸ ਤਰ੍ਹਾਂ ਦੀ ਵੀਡੀਓ ਨਹੀਂ ਹੈਗਾ ਕਿ ਆਪਾਂ ਫੈਮਿਲੀ ਦੇ ਰਿਲੇਟਡ ਨਹੀਂ ਪਾਉਂਦੇ ਹੈਗੇ। ਆਪਾਂ ਫੈਮਿਲੀ ਦੇ ਰਿਲੇਟਡ ਵੀਡੀਓ ਪਾਉਂਦੇ ਹੁੰਦੇ ਆ, ਜਿਹੜੇ ਮੀਨ ਕਿ ਤੁਸੀਂ ਆਪਣੇ ਫੈਮਿਲੀ, ਆਪਣੇ ਬੱਚਿਆਂ ਨੂੰ ਵੀ ਤੁਸੀਂ ਦਿਖਾ ਸਕਦੇ। ਮੇਰੀ ਵੀ ਛੋਟੀ ਜਿਹੀ ਇੱਕ ਬੱਚੀ ਆ ਤੇ ਇਸ ਕਰਕੇ ਮੈਂ ਤੁਹਾਡੇ ਨਾਲ ਜਿਹੜੀ ਵੀਡੀਓਜ਼ ਨਾ ਕੋਈ ਇਹੋ ਜਿਹੀ ਨਹੀਂ ਸ਼ੇਅਰ ਕਰਦੀ ਹੁੰਦੀ ਤੇ ਯੂਨੀਕ ਜਿਹੀਆਂ ਵੀਡੀਓਜ਼ ਜਿਹੜੀਆਂ ਹੁੰਦੀਆਂ ਨੇ ਮੈਂ ਉਹੀ ਸ਼ੇਅਰ ਕਰਦੀ ਹੁੰਦੀ ਕਿ ਜਿਹੜਾ ਮੈਨੂੰ ਲੱਗਦਾ ਕਿ ਹਾਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੀਦਾ ਹੁੰਦਾ, ਹੈ ਨਾ? ਕਈ ਵਾਰ ਕਿ ਆਪਾਂ ਨੂੰ ਪੰਜਾਬੀ ਕਲਚਰ ਜਿਹੜਾ ਨਾ ਬਹੁਤ ਜ਼ਿਆਦਾ ਪਸੰਦ ਹੁੰਦਾ ਹੈ ਤੇ ਇਸ ਦਾ ਕਰਕੇ ਮੈਂ ਪੰਜਾਬੀ ਕਲਚਰ ਜਿਹੜਾ ਨਾ ਉਸ ਦੇ ਰਿਲੇਟਡ ਹੀ ਵੀਡੀਓ ਪਾਉਂਦੀ ਹੁੰਦੀ ਹਾਂ। ਕੋਈ ਇਹੋ ਜਿਹੀ ਵੀਡੀਓ ਨਹੀਂ ਮੈਂ ਪਾਉਂਦੀ ਹੈਗੀ ਤੇ ਪਲੀਜ਼ ਸਾਰੇ ਜਣੇ ਜ਼ਰੂਰ ਦੇਖਿਆ ਕਰੋ। ਚਲੋ ਤੁਸੀਂ ਲਾਈਕ ਨਹੀਂ ਕਰਨਾ ਤੁਹਾਡੀ ਮਰਜ਼ੀ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਨਾ ਤੁਹਾਡੀ ਮਰਜ਼ੀ, ਲਾਈਕ ਨਹੀਂ ਕਰਨਾ ਨਾ ਕਰੋ, ਬਟ ਇੱਕ ਵਾਰੀ ਵੀਡੀਓ ਨੂੰ ਪਲੀਜ਼ ਜ਼ਰੂਰ ਵਾਚ ਕਰਿਆ ਕਰੋ, ਠੀਕ ਆ ਜੀ? ਤੇ ਵਾਹਿਗੁਰੂ ਤੁਹਾਨੂੰ ਹਮੇਸ਼ਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਲਓ ਜੀ, ਅੱਜ ਆਪਾਂ ਤੁਹਾਨੂੰ ਕਰਾਉਣੇ ਹੈਗੇ ਆ ਸੋਹਣੇ ਸੋਹਣੇ ਸਾਡੇ ਖੇਤਾਂ ਦੀ ਸੈਰ ਤੇ ਤੁਸੀਂ ਬਣੇ ਰਹੋ ਆਪਣੀ ਵੀਡੀਓ ਦੇ ਨਾਲ ਇਸ ਤਰ੍ਹਾਂ ਹੀ। ਤੇ ਕਿਹਨੂੰ ਕਿਹਨੂੰ ਵਧੀਆ ਖੇਤ ਲੱਗਦੇ ਨੇ, ਹਨਾ? ਸਾਗ ਤੋੜਨਾ ਕਿਹਨੂੰ ਕਿਹਨੂੰ ਵਧੀਆ ਲੱਗਦਾ ਹੈ? ਤੇ ਪਲੀਜ਼ ਚਲੋ ਜੀ, ਆਪਾਂ ਤੁਹਾਡੇ ਨਾਲ ਕਰਦੇ ਹਾਂ ਵੀਡੀਓ ਸ਼ੇਅਰ।
ਕਿਉਂਕਿ ਸਵੇਰੇ ਨਾ ਹਨਾ ਆਪਾਂ ਸਾਗ ਹੁਣ ਤੋਂ ਤਾਂ ਤੋੜਨ ਚੱਲੇ ਆ, ਕਿਉਂਕਿ ਸੁਬਾਹ ਸੁਬਾਹ ਜਿਹੜੀ ਤਰੇਲ ਆ ਬਹੁਤ ਜ਼ਿਆਦਾ ਹੁੰਦੀ ਆ, ਤਾਂ ਕਰਕੇ ਹਨਾ ਫਿਰ ਕੱਪੜੇ ਵਗੈਰਾ ਜਿਹੜੇ ਉਹ ਕਾਫੀ ਗਿੱਲੇ ਹੋ ਜਾਂਦੇ ਨੇ ਹਨਾ। ਤੇ ਇੱਕ ਕਿ ਜਿਹੜੀ ਠੰਡ ਆ ਉਹ ਵੀ ਸੁੱਕੀ ਜਿਹੀ ਪੈਂਦੀ ਪਈ ਹੈਗੀ ਹੈ ਹਨਾ, ਤਾਂ ਕਰਕੇ ਬਾਰਿਸ਼ ਵਗੈਰਾ ਨਹੀਂ ਹੋਈ ਹੈਗੀ ਹਜੇ ਤੱਕ। ਆਪਣੇ ਵੈਸੇ ਕਿ ਬੱਦਲ ਵਗੈਰਾ ਤਾਂ ਹੋਇਆ ਹੈ, ਦੇਖੋ ਸ਼ਾਇਦ ਕੱਲ੍ਹ ਪਰਸੋਂ ਤੱਕ ਬਾਰਿਸ਼ ਜਿਹੜੀ ਆ ਉਹ ਹੋ ਜਾਵੇ ਬਾਈ ਚਾਂਸ। ਵੈਸੇ ਕੋਈ ਚਾਂਸ ਨਹੀਂ ਹੈਗੇ ਐਤਕੀ ਬਾਰਿਸ਼ ਦੇ, ਬਟ ਲੱਗਦਾ ਏ ਸ਼ਾਇਦ ਹੋ ਜਾਣਗੇ। ਉੱਥੇ ਰੱਖ ਦਿਓ ਪੁੱਤ, ਉੱਥੇ ਰੱਖ ਦਿਓ। ਅਜੂਨੀ ਨੇ ਕੱਢ ਕੇ ਫੜਾ ਦਿੱਤੀਆਂ ਮੈਨੂੰ ਐਨਕਾਂ ਸਕੂਟੀ ਦੇ ਵਿੱਚੋਂ। ਤੇ ਹੋਰ ਦੱਸੋ ਜੀ ਗੱਲਾਂ ਬਾਤਾਂ, ਸਾਰੇ ਜਣੇ ਠੀਕ ਠਾਕ ਹੋ ਤੁਸੀਂ? ਤੇ ਤੁਸੀਂ ਬਣੇ ਰਹੋ ਆਪਣੀ ਵੀਡੀਓ ਦੇ ਨਾਲ, ਠੀਕ ਹੈ? ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਤੇ ਆਜੋ ਜੀ, ਤੁਹਾਨੂੰ ਲੈ ਕੇ ਚੱਲਦੇ ਹਾਂ ਖੇਤਾਂ ਦੇ ਵਿੱਚ, ਠੀਕ ਹੈ ਜੀ? ਓਕੇ।
ਮੰਮੀ, ਮੰਮੀ।
ਲਓ ਜੀ, ਆਪਾਂ ਆ ਗਏ ਖੇਤਾਂ ਦੇ ਵਿੱਚ, ਤੁਹਾਨੂੰ ਕਰਾਉਂਦੇ ਹਾਂ ਖੇਤਾਂ ਦੀ ਸੈਰ, ਠੀਕ ਆ ਜੀ। ਤੇ ਆਪਾਂ ਤੋੜਨ ਲੱਗੇ ਹਾਂ ਸਾਗ। ਆਪਣਾ ਘਰ ਜਿਹੜਾ ਉਹ ਰਹਿ ਗਿਆ ਤੇ ਆਪਣੇ ਜਿਹੜਾ ਬਰਸੀਮ ਆ ਉਹ ਇੱਧਰ ਜੀ, ਇੱਧਰ। ਚਲੋ ਚਲੋ। ਤੇ ਆਪਣੇ ਨਾਲ ਅਜੂਨੀ ਵੀ ਆਈ ਆ। ਵੈਸੇ ਹਾਲੂ ਆਪਣੇ ਜ਼ਿਆਦੀ ਆ, ਬਰਸੀਮ ਤਾਂ ਘੱਟ ਹੀ ਆ, ਹਾਲੂ ਜ਼ਿਆਦੀ ਆ। ਆਪਾਂ ਪੱਠੇ ਵੱਢਦੇ ਆ, ਥੋੜੇ ਵੱਢਦੇ, ਜ਼ਿਆਦੇ ਨਹੀਂ ਵੱਢਦੇ ਹੈਗੇ। ਤੇ ਲਓ ਜੀ, ਆਪਾਂ ਇੱਕ ਗੰਦਲ ਲਈ ਆ ਤੋੜ। ਥੋੜਾ ਥੋੜਾ ਲੱਭਾਂਗੇ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ, ਜਦੋਂ ਸਰੋਂ ਪੱਕ ਜਾਂਦੀ ਹੈ ਨਾ, ਉਦੋਂ ਜਿਹੜਾ ਸਾਗ ਆ ਫਿਰ ਘੱਟ ਹੀ ਹੋ ਜਾਂਦਾ ਹੈਗਾ, ਤਾਂ ਕਰਕੇ। ਠੀਕ ਆ।
ਲੱਗ ਪਏ ਜੀ ਇੱਥੇ ਆਪਾਂ ਸਾਗ ਤੋੜਨ ਵਾਸਤੇ। ਤੇ ਆਪਾਂ ਵੈਸੇ ਸਿਆਲਾਂ ਦੇ ਵਿੱਚ ਐਤਕੀ ਸਾਗ ਜਿਹੜਾ ਹੈਗਾ ਬਹੁਤ ਘੱਟ ਹੀ ਬਣਾਇਆ ਹੈਗਾ ਆ। ਤੇ ਮੈਨੂੰ ਲੱਗਿਆ ਕਿ ਕਿਉਂ ਨਾ ਆਪਾਂ ਤੁਹਾਡੇ ਨਾਲ ਕਿ ਫੁੱਲ ਵੀਡੀਓ ਜਿਹੜੀ ਹੈਗੀ ਆ ਸਾਗ ਵਾਲੀ ਸ਼ੇਅਰ ਕਰਦੇ ਹੈਗੇ ਆ, ਕਿਉਂਕਿ ਸਾਰਿਆਂ ਆਲਰੇਡੀ ਪੰਜਾਬੀਆਂ ਦੀ ਪਸੰਦ ਹੈਗੀ ਆ ਇਹ ਸਾਗ ਬਣਾਉਣਾ ਤੇ ਸਾਗ ਖਾਣਾ, ਤੇ ਸਾਗ ਨੂੰ ਬਹੁਤ ਸਾਰੇ ਜਣੇ ਲਾਈਕ ਕਰਦੇ ਨੇ, ਪਸੰਦ ਕਰਦੇ ਨੇ, ਹਨਾ। ਤੇ ਆਪਾਂ ਅੱਜ ਇਹ ਇੱਕ ਅਲੱਗ ਜਿਹੇ ਤਰੀਕੇ ਨਾਲ ਸਾਗ ਬਣਾਵਾਂਗੇ ਤੇ ਤੁਸੀਂ ਸਾਰੀ ਵੀਡੀਓ ਜ਼ਰੂਰ ਦੇਖਿਓ, ਤੁਹਾਨੂੰ ਵੀਡੀਓ ਦੇਖਣ ਦਾ ਮਜ਼ਾ ਵੀ ਬਹੁਤ ਜ਼ਿਆਦਾ ਆਉਂਦਾ ਹੈਗਾ। ਤੇ ਇਹ ਹੈਗੇ ਜੀ ਆਪਣੇ ਹਰਿਆਲੀ ਵਾਲੇ ਖੇਤ, ਹਨਾ। ਵੈਸੇ ਜਿਹੜੀਆਂ ਭੈਣਾਂ ਹਨਾ ਕੰਮ ਧੰਦੇ ਕਰਦੀਆਂ ਨੇ, ਉਹਨਾਂ ਨੂੰ ਪਤਾ ਹੀ ਆ, ਹਨਾ। ਤੇ ਸਾਰਿਆਂ ਦੇ ਖੇਤ ਜਿਹੜੇ ਹੁੰਦੇ ਨੇ ਹਰੇ ਭਰੇ ਹੀ ਹੁੰਦੇ ਨੇ, ਹਨਾ। ਤੇ ਕਿਉਂਕਿ ਐਤਕੀ ਕਣਕਾਂ ਵੀ ਜਿਹੜੀਆਂ ਹੈਗੀਆਂ ਨੇ ਉਹ ਵੀ ਬਹੁਤ ਸੋਹਣੀਆਂ ਨੇ ਸਭ ਦੀਆਂ। ਤੇ ਆਪਣਾ ਬਰਸੀਮ ਜਿਹੜਾ ਹੈਗਾ ਸੀਗਾ ਇਹ ਘੱਟ ਸੀਗਾ ਤੇ ਇਹਦੇ ਵਿੱਚ ਸਾਗ ਜਿਹੜਾ ਹੈਗਾ ਸੀਗਾ ਕਿਤੇ ਕਿਤੇ ਹੀ ਸੀਗਾ। ਤੇ ਇੱਥੇ ਅਜੂਨੀ ਵੀ ਮੇਰੇ ਨਾਲ ਆਈ ਹੋਈ ਸੀਗੀ ਤੇ ਅਜੂਨੀ ਬੈਠੀ ਸੀਗੀ ਇੱਕ ਸਾਈਡ ਤੇ, ਤੇ ਮੈਂ ਜਿਹੜਾ ਸਾਗ ਸੀਗਾ ਉਹ ਜਲਦੀ ਜਲਦੀ ਤੋੜਦੀ ਪਈ ਸੀਗੀ, ਕਿਉਂਕਿ ਸ਼ਾਮ ਦਾ ਵੇਲਾ ਸੀਗਾ। ਆਪਾਂ ਕਿਉਂਕਿ ਸ਼ਾਮ ਨੂੰ ਤੋੜ ਕੇ ਰੱਖ ਲੈਂਦੇ ਹੈਗੇ ਆ ਤੇ ਸੁਬਾਹ ਸੁਬਾਹ ਬਾਅਦ ਵਿੱਚ ਤਰੇਲ ਵਗੈਰਾ ਕਾਫੀ ਜ਼ਿਆਦਾ ਹੁੰਦੀ ਹੈਗੀ ਆ, ਤੇ ਤਾਂ ਕਰਕੇ। ਤੇ ਇੱਥੇ ਜੀ ਮੈਂ ਸਾਗ ਤੋੜਨ ਵਾਸਤੇ ਆ ਗਈ ਸੀ। ਦੇਖੋ ਕਿੰਨਾ ਸੋਹਣਾ ਸਾਗ ਹੈ, ਕੂਲਾ ਕੂਲਾ ਸਾਗ ਹੈ, ਜ਼ਿਆਦਾ ਪੱਕਿਆ ਨਹੀਂ ਹੈਗਾ।
ਤੇ ਇੱਥੇ ਆਪਾਂ ਨੂੰ ਸਾਗ ਜਿਹੜਾ ਹੈਗਾ, ਸਾਗ ਦਾ ਆਪਾਂ ਤੁਹਾਨੂੰ ਪਤਾ ਕਿ 3 ਜਾਣੇ ਹੈਗੇ ਆ ਘਰ ਦੇ ਵਿੱਚ, ਤੇ ਇਹ ਵੀ ਅਜੂਨੀ ਦੀ ਡਿਮਾਂਡ 'ਤੇ ਸਾਗ ਜਿਹੜਾ ਹੈਗਾ ਬਣਨ ਲੱਗਾ ਹੈਗਾ ਹੈ। ਵੈਸੇ ਆਪਾਂ ਇੰਨੀ ਜਲਦੀ ਸਾਗ ਨਹੀਂ ਬਣਾਉਂਦੇ ਹੁੰਦੇ, ਤੇ ਅਜੂਨੀ ਕਾਫੀ ਦਿਨਾਂ ਦੀ ਕਹਿੰਦੀ ਪਈ ਆ ਕਿ ਸਾਗ ਬਣਾਓ, ਸਾਗ ਬਣਾਓ। ਵੈਸੇ ਤਾਂ ਆਪਾਂ ਨੂੰ ਮਹੀਨੇ ਦੇ ਨੇੜੇ ਹੀ ਹੋ ਚੱਲਿਆ ਆਪਾਂ ਸਾਗ ਨਹੀਂ ਬਣਾਇਆ ਹੈਗਾ। ਤੇ ਆਪਾਂ ਇੱਥੇ ਜੇ ਆਪਾਂ ਸੋਚਿਆ ਕਿ ਕਿਉਂ ਨਾ ਆਪਾਂ ਮੂਲੀਆਂ ਵੀ ਪੱਟ ਲਈਏ, ਕਿਉਂਕਿ ਮੂਲੀਆਂ ਵੀ ਸਾਗ ਦੇ ਵਿੱਚ ਪਾ ਲਈਏ ਤੇ ਉਹਨਾਂ ਨਾਲ ਤੇਜ਼ਾਬ ਜਿਹੜਾ ਹੈਗਾ ਬਿਲਕੁਲ ਨਹੀਂ ਬਣਦਾ ਹੈਗਾ। ਤੇ ਵੈਸੇ ਵੀ ਆਪਾਂ ਨੂੰ ਵੈਸੇ ਵੀ ਮੂਲੀ ਜਿਹੜੀ ਹੈਗੀ ਕੱਚੀ ਖਾਣ ਦਾ ਬਹੁਤ ਸ਼ੌਂਕ ਆ। ਤੇ ਇੱਥੇ ਨਾ ਸ਼ਲਗਮ ਵੀ ਸੀਗੇ ਤੇ ਮੋਟੇ ਮੋਟੇ ਕਾਫੀ ਸ਼ਲਗਮ ਵੀ ਸੀਗੇ, ਤੇ ਆਪਾਂ ਇੱਕ ਜਿਹੜਾ ਸ਼ਲਗਮ ਮੋਟਾ ਜਿਹਾ ਸੀਗਾ ਉਹ ਪੱਟ ਲਿਆ ਸੀਗਾ, ਕਿਉਂਕਿ ਅਜੂਨੀ ਵੀ ਨੂੰ ਨਾ ਕੱਚੀਆਂ ਚੀਜ਼ਾਂ ਖਾਣੀਆਂ ਬਹੁਤ ਜ਼ਿਆਦਾ ਲਾਈਕ ਕਰਦੀ, ਪਸੰਦ ਕਰਦੀ ਹੈਗੀ ਆ। ਇੱਥੇ ਅਜੂਨੀ ਕਹਿੰਦੀ ਪਈ ਸੀ ਚੱਕੋ ਮੰਮਾ ਚੱਕੋ, ਕਿਉਂਕਿ ਅਜੂਨੀ ਦੇ ਸ਼ੂ ਜਿਹੜੇ ਹੈਗੇ ਸੀਗੇ ਉਹ ਲਿਬੜ ਗਏ ਸੀਗੇ, ਤਾਂ ਕਰਕੇ।
ਆਇਆ ਸੀ ਵਧੀਆ ਠੀਕ ਸੀ। 7 ਵਜੇ ਆਇਆ ਸੀ ਉਹਨਾਂ ਦਾ।
ਇੱਥੇ ਲੱਗ ਪਏ ਆਪਾਂ ਸਾਗ ਕੱਟਣ, ਤੇ ਆਪਾਂ ਸਾਰੀ ਜਿਹੜੀ ਤਿਆਰੀ ਸੀਗੀ ਉਹ ਕਰਕੇ ਰੱਖ ਲਈ ਸੀਗੀ। ਤੇ ਪਾਲਕ ਜਿਹੜੀ ਹੈਗੀ ਸੀ ਉਹ ਆਪਾਂ ਘਰੋਂ ਹੀ ਆਪਣੀ ਬੀਜੀ ਹੋਈ ਆ ਤੇ ਔਰਗੈਨਿਕ ਆ ਸਾਰੀ, ਕਿਉਂਕਿ ਆਪਾਂ ਰੇਹ ਵਗੈਰਾ ਕਿ ਬਿਲਕੁਲ ਨਹੀਂ ਪਾਇਆ ਹੈਗਾ, ਪੱਠਿਆਂ ਨੂੰ ਵੀ ਨਹੀਂ ਪਾਇਆ ਹੈਗਾ ਕਿ ਜਿਸ ਤਰ੍ਹਾਂ ਬਰਸੀਮ ਨੂੰ ਪਾ ਦਈਦਾ ਹੈਗਾ। ਬਰਸੀਮ ਨੂੰ ਵੀ ਆਪਾਂ ਜਿਹੜਾ ਰੇਹ ਸੀਗਾ ਉਹ ਬਿਲਕੁਲ ਇੱਕੋ ਵਾਰੀ ਪਾਇਆ ਹੈਗਾ ਹੈ। ਉਹ ਵੀ ਮੈਂ ਹੁਣੇ ਪਾ ਕੇ ਆਈ ਸੀਗੀ, 2 ਕੁ ਦਿਨ ਹੋ ਗਏ ਨੇ ਪਹਿਲਾਂ ਪਾ ਕੇ ਆਈ ਸੀਗੀ। ਇੱਥੇ ਆਪਣੀ ਸਾਰੀ ਸਾਗ ਬਣਨ ਦੀ ਜਿਹੜੀ ਤਿਆਰੀ ਸੀਗੀ ਉਹ ਹੋ ਚੁੱਕੀ ਸੀਗੀ। ਆਪਾਂ ਮੇਥੀ ਵੀ ਧੋ ਕੇ ਰੱਖ ਲਈ ਸੀਗੀ, ਕਿਉਂਕਿ ਆਪਾਂ ਮੇਥੇ ਨਹੀਂ ਪਾਉਂਦੇ ਹੈਗੇ, ਤੇ ਮੇਥੇ ਆਪਣੇ ਹੈਗੇ ਵੀ ਛੋਟੇ ਛੋਟੇ ਨੇ, ਅਜੇ ਬਾਹਲੇ ਵੱਡੇ ਨਹੀਂ ਹੈਗੇ, ਤੇ ਉਹ ਵੀ ਆਪਾਂ ਲਾਏ ਹੋਏ ਨੇ। ਤੇ ਇੱਧਰ ਮੈਂ ਹੈ ਨਾ ਕਿ ਸਾਰੇ ਜਿਹੜਾ ਸਮਾਨ ਸੀਗਾ ਉਹ ਇਕੱਠਾ ਕਰਕੇ ਰੱਖ ਲਿਆ ਸੀਗਾ, ਕਿਉਂਕਿ ਬਾਅਦ ਵਿੱਚ ਹੈ ਨਾ ਕੰਮ ਜ਼ਿਆਦਾ ਬਿਜ਼ੀ ਹੋ ਜਾਂਦਾ ਹੈਗਾ। ਤੇ ਇੱਕ ਅਜੂਨੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਆਪਾਂ ਜਿਹੜਾ ਸਾਗ ਆ ਉਹ ਚੁੱਲ੍ਹੇ ਦੇ ਉੱਪਰ ਰੱਖਣਾ ਸੀਗਾ। ਤੇ ਮੈਂ ਕਿਹਾ ਕਿ ਕਿਉਂ ਨਾ ਆਪਾਂ ਜਲਦੀ ਜਲਦੀ ਹੈ ਨਾ, ਅੱਜ ਕੱਲ੍ਹ ਤੁਹਾਨੂੰ ਪਤਾ ਹੀ ਕਿ ਦਿਨ ਵੀ ਜਿਹੜੇ ਹੈਗੇ ਨੇ ਉਹ ਬਿਲਕੁਲ ਛੋਟੇ ਛੋਟੇ ਹੈਗੇ ਨੇ, ਤੇ ਇਹਨਾਂ ਦਿਨ ਜਿਹੜਾ ਹੈਗਾ ਨਾ ਬਹੁਤ ਜਲਦੀ ਲੰਘ ਜਾਂਦਾ ਹੈਗਾ ਆ। ਤੇ ਆਪਾਂ ਇੱਥੇ ਹੋ ਗਿਆ ਸੀਗਾ ਟਾਈਮ 11:45 ਵਜੇ ਦਾ ਟਾਈਮ ਹੋ ਗਿਆ ਸੀਗਾ ਵੈਸੇ ਮੋਸਟਲੀ। ਤੇ ਆਪਾਂ ਜਿਹੜਾ ਸੀਗਾ ਲੱਕੜਾਂ ਵਗੈਰਾ ਜਿਹੜੀ ਹੈਗੀਆਂ ਸੀਗੀਆਂ, ਸਾਗ ਤਾਂ ਜਿਹੜਾ ਹੈਗਾ ਲੱਕੜਾਂ ਦੇ ਨਾਲ ਹੀ ਬਹੁਤ ਜ਼ਿਆਦਾ ਸਵਾਦ ਬਣਦਾ ਹੈਗਾ ਆ, ਲੱਕੜਾਂ ਹੋਈਆਂ ਹੈ ਨਾ। ਤੇ ਕਿਉਂਕਿ ਆਪਣੇ ਜਿਹੜੀਆਂ ਪਾਥੀਆਂ ਵਗੈਰਾ ਕਹਿ ਦਿੰਦੇ ਆਪਾਂ ਹੈ ਨਾ, ਤੇ ਗੋਬਰ ਦੀਆਂ, ਤੇ ਉਹ ਬਿਲਕੁਲ ਘੱਟ ਸੀਗੀਆਂ ਤੇ ਉਹ ਸੁੱਕੀਆਂ ਵੀ ਨਹੀਂ ਸੀਗੀਆਂ। ਤੇ ਕਿਉਂਕਿ ਜਿਹੜੇ ਮੈਂ ਛੋਟੇ ਛੋਟੇ ਗੋਹੇ ਰੱਖੇ ਹੋਏ ਸੀ ਉਹ ਸੁੱਕੇ ਸੀਗੇ, ਤੇ ਆਪਾਂ ਉਹ ਲੈ ਆਣ ਕੇ ਅੱਗ ਮਚਾ ਦਿੱਤੀ ਸੀਗੀ ਚੁੱਲ੍ਹੇ ਦੇ ਵਿੱਚ। ਤੇ ਇੱਥੇ ਆਪਾਂ ਜੀ ਜਿਹੜੇ ਆਪਾਂ ਕੱਚੀਆਂ ਚੀਜ਼ਾਂ ਵਿੱਚ ਪਾਉਂਦੇ ਹੁੰਦੇ ਹਾਂ ਸਾਗ ਦੇ ਨਾਲ, ਜਿਸ ਤਰ੍ਹਾਂ ਪਿਆਜ਼ ਹੋ ਗਿਆ, ਅਦਰਕ ਹੋ ਗਿਆ ਹੈ ਨਾ, ਤੇ ਲਸਣ ਤਾਂ ਆਪਣੇ ਹੈਗਾ ਨਹੀਂ ਸੀਗਾ, ਤੇ ਤਾਂ ਕਰਕੇ ਆਪਾਂ ਲਸਣ ਨੂੰ ਕਰਦੇ ਹਾਂ ਜੀ ਸਕਿੱਪ। ਤੇ ਆਪਾਂ ਇੱਕ ਨਵੇਂ ਤਰੀਕੇ ਨਾਲ ਜਿਹੜਾ ਸਾਗ ਅੱਜ ਬਣਾਵਾਂਗੇ, ਤੁਹਾਨੂੰ ਸਾਰਿਆਂ ਨੂੰ ਪੂਰੀ ਟੋਟਲੀ ਵੀਡੀਓ ਜਿਹੜੀ ਹੈਗੀ ਆਪਾਂ ਦਿਖਾਵਾਂਗੇ। ਵੀਡੀਓ ਲੌਂਗ ਤਾਂ ਜ਼ਰੂਰ ਹੋ ਜੂਗੀ ਤੇ ਬਟ ਤੁਸੀਂ ਦੇਖਣਾ ਨਾ ਭੁੱਲਿਓ, ਸਾਰੇ ਜਾਣੇ ਜ਼ਰੂਰ ਵੀਡੀਓ ਨੂੰ ਫੁੱਲ ਵਾਚ ਕਰਿਓ ਤੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਤੇ ਇੱਥੇ ਆਪਾਂ ਹਰੀਆਂ ਮਿਰਚਾਂ ਵੀ ਜਿਹੜੀਆਂ ਸੀ ਉਹ ਵੀ ਧੋ ਬਣਾ ਕੇ ਲੈ ਆਂਦੀਆਂ ਸੀਗੀਆਂ। ਅਦਰਕ ਵੀ ਜਿਹੜਾ ਸੀ ਉਹ ਵੀ ਛਿੱਲ ਵਗੈਰਾ ਸਾਰਾ ਕੁਛ ਕਰ ਲਿਆ ਸੀਗਾ ਤੇ ਸਾਗ ਵੀ ਜਿਹੜਾ ਆਪਣਾ ਕੁਛ ਛਿੱਲਣ ਵਾਲਾ ਹੈਗਾ ਸੀਗਾ ਨਾ, ਤੇ ਉਸ ਨੂੰ ਵੈਸੇ ਤਾਂ ਸਾਗ ਤਾਂ ਸਾਰਾ ਕੂਲਾ ਕੂਲਾ ਹੀ ਸੀਗਾ ਤੇ ਆਪਾਂ ਛਿੱਲ ਵਗੈਰਾ ਲਿਆ ਸੀਗਾ, ਕਿਉਂਕਿ ਜਦੋਂ ਸੁਬਾਹ ਆਪਾਂ ਸਾਰਾ ਕੁਛ ਵਾਸ਼ ਕੀਤਾ ਉਦੋਂ ਹੀ ਆਪਾਂ ਸਾਰਾ ਕੁਛ ਧੋ ਲਿਆ ਸੀਗਾ। ਤੇ ਕੱਟ ਵਗੈਰਾ ਮੀਨੀ ਕਿ ਜਿਹੜਾ ਮੇਥੀ ਸੀਗੀ, ਪਾਲਕ ਸੀਗੀ, ਚੁਣਨ ਵਾਲੀ ਸੀਗੀ, ਕਿਉਂਕਿ ਉਹਦੇ ਵਿੱਚ ਪੱਤੇ ਵਗੈਰਾ ਜਿਹੜੇ ਹੈਗੇ ਸੀਗੇ, ਤੁਹਾਨੂੰ ਪਤਾ ਹੀ ਹੈ ਬਾਥੂ ਵਗੈਰਾ ਦੇ ਹੋ ਜਾਂਦੇ ਹੈਗੇ ਨੇ, ਜਿਹੜਾ ਆਊਟ ਜਿਹਾ ਬਾਥੂ ਹੁੰਦਾ ਹੈ। ਤੇ ਵੈਸੇ ਇਹਦੇ ਵਿੱਚ ਤਾਂ ਆਪਾਂ ਦੇਸੀ ਪਾਲਕ ਜਿਹੜੀ ਹੈਗੀ ਉਹ ਵੀ ਪਾਈ ਸੀਗੀ ਤੇ ਜਿਹੜੀ ਆਪਾਂ ਘਰ ਦੀ ਬੀਜੀ ਆ ਉਹ ਵੀ ਪਾਈ ਹੋਈ ਸੀਗੀ। ਤੇ ਥੋੜ੍ਹੀ ਜਿਹੀ ਚਲਾਈ ਸੀਗੀ, ਆਪਾਂ ਚਲਾਈ ਵੀ ਥੋੜ੍ਹੀ ਜਿਹੀ ਪਾਈ ਹੋਈ ਸੀ। ਤੇ ਵਿੱਚ ਜੀ ਮੇਥੀ ਦੇ ਵਿੱਚ ਮੈਂ ਸਾਰਾ ਕੁਛ ਹੀ ਜਿਹੜਾ ਹੈਗਾ ਸੀਗਾ ਉਹ ਰਲਾਇਆ ਸੀਗਾ, ਕਿਉਂਕਿ ਮੈਂ ਸਾਰਾ ਕੁਛ ਨਾਲ ਹੀ ਤੋੜ ਲਿੱਤਾ ਸੀਗਾ। ਤੇ ਦੇਸੀ ਬਾਥੂ ਜਿਹੜਾ ਹੈਗਾ ਸੀਗਾ ਉਹ ਵੀ ਸੀਗਾ। ਤੇ ਆਪਣਾ ਸਾਗ ਵੀ ਜਿਹੜਾ ਹੈਗਾ ਨਾ, ਦੇਖੋ ਕਿ ਇੰਨਾ ਜ਼ਿਆਦਾ ਸਵਾਦ ਬਣੂਗਾ। ਜੇ ਆਪਾਂ ਕੋਲੇ ਬਹਿ ਕੇ ਜਦੋਂ ਬਣਾਉਂਦੇ ਹਾਂ ਨਾ ਸਾਗ, ਤੇ ਸਾਗ ਦਾ ਦਿਨ ਤਾਂ ਸਾਰਾ ਜ਼ਰੂਰ ਲੱਥ ਜਾਂਦਾ ਹੈਗਾ, ਬਟ ਜਿਹੜਾ ਸਾਗ ਆਪਾਂ ਕੋਲ ਬਹਿ ਕੇ ਬਣਾਉਂਦੇ ਨਾ ਉਹਦੇ ਨਾਲ ਦੀ ਰੀਸ ਵੀ ਨਹੀਂ ਹੁੰਦੀ ਹੈਗੀ। ਤੇ ਲਓ ਜੀ, ਇੱਥੇ ਆਪਣਾ ਜਿਹੜਾ ਚੁੱਲ੍ਹੇ ਦੀ ਅੱਗ ਸੀਗੀ ਉਹ ਬਿਲਕੁਲ ਚੰਗੀ ਤਰ੍ਹਾਂ ਮੱਚ ਗਈ ਸੀ, ਕਿਉਂਕਿ ਲੱਕੜਾਂ ਨੂੰ ਲੱਗ ਗਈ ਸੀਗੀ ਅੱਗ। ਤੇ ਆਪਾਂ ਇੱਥੇ ਲੂਣ, ਮਿਰਚਾਂ, ਅਦਰਕ, ਪਿਆਜ਼ ਸਾਰਾ ਕੁਛ ਕੱਟ ਕੇ ਇੱਕ ਸਾਈਡ 'ਤੇ ਰੱਖ ਲਿਆ ਸੀਗਾ, ਕਿਉਂਕਿ ਹੁਣ ਪਹਿਲਾਂ ਆਪਾਂ ਕੱਟਾਂਗੇ ਸਾਗ। ਤੇ ਸਾਗ ਵੈਸੇ ਮੈਨੂੰ ਦਾਤੀ ਦੇ ਨਾਲ ਨਹੀਂ ਕੱਟਣਾ ਆਉਂਦਾ ਹੈਗਾ, ਤੇ ਬਟ ਆਪਾਂ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਮੈਂ ਇੱਕ ਵਾਰੀ ਕੱਟਣਾ ਸਿੱਖਿਆ ਸੀਗਾ ਤੇ ਆਪਾਂ ਚਲੋ ਹੌਲੀ ਹੌਲੀ ਕੱਟਦੇ ਹਾਂ। ਵੈਸੇ ਅੱਗੇ ਤਾਂ ਮੈਂ ਚਾਕੂ ਦੇ ਨਾਲ ਸਾਗ ਕੱਟਦੀ ਹੁੰਦੀ ਹਾਂ, ਤੇ ਬਟ ਇਸ ਵਾਰੀ ਜੀ ਆਪਾਂ ਹੈ ਨਾ ਘਰੇ ਆਪਣੇ ਦਾਤ ਸੀਗਾ, ਤੇ ਕਦੀ ਕਦੀ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਚਲੋ ਜਿਹੜਾ ਕੰਮ ਨਹੀਂ ਆਉਂਦਾ ਹੈਗਾ ਚਲੋ ਆਪਾਂ ਸਿੱਖ ਲਈਏ ਹੈ ਨਾ, ਸਿੱਖਿਆ ਚਲੋ ਆਪਣੇ ਕੰਮ ਹੀ ਆਉਂਦਾ ਹੁੰਦਾ। ਤੇ ਇੱਥੇ ਮੈਂ ਦਾਤੀ ਦੇ ਨਾਲ, ਮੈਨੂੰ ਡਰ ਵੀ ਲੱਗਦਾ ਪਿਆ ਸੀਗਾ ਕਿਤੇ ਮੇਰਾ ਅੰਗੂਠਾ ਵਗੈਰਾ ਕੱਟਿਆ ਨਾ ਜਾਵੇ, ਕਿਉਂਕਿ ਅੰਗੂਠੇ 'ਤੇ ਪਹਿਲਾਂ ਹੀ ਸੱਟ ਲੱਗੀ ਹੋਈ ਆ, ਤਾਂ ਕਰਕੇ ਇੱਕ ਦਿਨ ਦਾਤੀ ਵੱਜ ਗਈ ਸੀਗੀ ਤਾਂ ਕਰਕੇ ਆਪਣੇ ਕੋਲੋਂ, ਤੇ ਮੈਨੂੰ ਥੋੜ੍ਹਾ ਥੋੜ੍ਹਾ ਡਰ ਵੀ ਲੱਗੀ ਜਾ ਰਿਹਾ ਸੀਗਾ। ਤੇ ਇੱਥੇ ਜੀ ਹੈ ਨਾ, ਤੇ ਆਪਾਂ ਨਾ ਸਾਗ ਦੇ ਵਿੱਚ ਪਹਿਲਾਂ ਲੂਣ ਜਿਹੜਾ ਹੈਗਾ ਉਹ ਘੱਟ ਹੀ ਪਾਉਂਦੇ ਹੁੰਦੇ ਹਾਂ, ਜ਼ਿਆਦਾ ਲੂਣ ਜਿਹੜਾ ਹੈਗਾ ਉਹ ਨਹੀਂ ਪਾਉਂਦੇ ਹੁੰਦੇ। ਤੇ ਅਜੂਨੀ ਨਾ ਕਾਫੀ ਦਿਨ ਹੋ ਗਿਆ ਸਾਗ ਸਕੂਲ ਦੇ ਵਿੱਚ ਆਪਣੀ ਫਰੈਂਡ ਦੇ ਕੋਲੋਂ ਖਾ ਕੇ ਆਈ ਸੀਗੀ, ਤੇ ਉਹ ਮੈਨੂੰ ਨਾ 3-4 ਦਿਨ ਹੋ ਗਿਆ ਡੇਲੀ ਕਹਿੰਦੀ ਆ ਮੰਮਾ ਸਾਗ ਬਣਾਓ, ਸਾਗ ਬਣਾਓ। ਫਿਲਹਾਲ ਕਿ ਉਹਨੇ ਖਾਣਾ ਤਾਂ ਥੋੜ੍ਹਾ ਜਿਹਾ ਹੁੰਦਾ, ਬੱਚੇ ਕਿਤੇ ਕਿੰਨਾ ਕੁ ਸਾਗ ਖਾਂਦੇ ਨੇ ਹੈ ਨਾ।
ਫਿਲਹਾਲ ਖਾਣਾ ਤਾਂ ਉਹਨੇ ਥੋੜ੍ਹਾ ਜਿਹਾ ਹੁੰਦਾ ਅਤੇ ਬਟ ਉਹ ਸ਼ੌਂਕ ਹੁੰਦਾ ਕਿ ਸਾਗ ਸਾਗ ਬਣੇ, ਹੈ ਨਾ, ਸਾਗ ਬਣੇ। ਖਾਣਾ ਤਾਂ ਆਪਾਂ ਸਾਰਿਆਂ ਨੇ ਥੋੜ੍ਹਾ ਥੋੜ੍ਹਾ ਹੁੰਦਾ ਆ, ਹੈ ਨਾ। ਅਤੇ ਕਿਉਂਕਿ ਹੁਣ ਇਹ ਵੀ ਲਾਸਟ ਸਾਗ ਹੀ ਸੀਗਾ, ਕਿਉਂਕਿ ਹੁਣ ਬਸ ਜਿਹੜੇ ਸਰ੍ਹੋਂ ਵਗੈਰਾ ਇਹ ਸਾਰਾ ਕੁਛ ਪੱਕ ਗਿਆ ਹੈ ਹੁਣ ਜਮਾਂ, ਹੈ ਨਾ। ਅਤੇ ਤਾਂ ਕਰਕੇ ਆਲਰੇਡੀ ਜਿਹੜੇ ਕਿਸਾਨ ਨੇ ਉਹਨਾਂ ਨੂੰ ਪਤਾ ਹੀ ਆ, ਹੈ ਨਾ, ਜਿਹੜੀਆਂ ਭੈਣਾਂ ਖੇਤੀ ਜਿਹੜੀਆਂ ਕਰਦੀਆਂ ਨੇ, ਜਿਹੜੇ ਕਰਦੇ ਨੇ ਖੇਤੀ ਦਾ ਕੰਮ, ਉਹਨਾਂ ਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਜਿਹੜਾ ਸਾਗ ਹੈ ਬਿਲਕੁਲ ਘੱਟ ਆ। ਅਤੇ ਆਪਾਂ ਜੀ ਇੱਥੇ ਸਾਗ ਜਿਹੜਾ ਹੈਗਾ ਸੀਗਾ ਮੈਂ ਦਾਤੀ ਨਾਲ ਕੱਟਣਾ ਸਿੱਖ ਲਿਆ ਅਤੇ ਆਪਾਂ ਹੌਲੀ ਹੌਲੀ ਮੈਂ ਜਿਹੜਾ ਹੈਗਾ ਸੀ ਉਹ ਕੱਟਦੀ ਪਈ ਸੀਗੀ। ਵੀਡੀਓ ਥੋੜ੍ਹੀ ਜਿਹੀ ਮੈਂ ਜਿਹੜੀ ਹੈਗੀ ਸੀਗੀ ਉਹ ਤੇਜ਼ ਕੀਤੀ ਹੋਈ ਸੀਗੀ ਅਤੇ ਇਹਦੀ ਸਪੀਡ ਜਿਹੜੀ ਹੈਗੀ ਥੋੜ੍ਹੀ ਕੀਤੀ ਹੋਈ ਸੀਗੀ। ਅਤੇ ਵੈਸੇ ਮੈਨੂੰ ਦਾਤੀ ਨਾਲ ਸਾਗ ਬਹੁਤ ਘੱਟ ਕੱਟਣਾ ਆਉਂਦਾ, ਮੇਰੇ ਮੰਮੀ ਇੰਨਾ ਵਧੀਆ ਕੱਟ ਲੈਂਦੇ ਨਾ, ਬਹੁਤ ਜ਼ਿਆਦਾ। ਇੱਕ ਜਿਹੜੀ ਦਾਤੀ ਸੀਗੀ ਨਾ, ਉਹ ਵੀ ਹਿੱਲੀ ਜਾ ਰਹੀ ਸੀ, ਮੈਂ ਉਹਦੇ ਵਿੱਚ ਕਦੀ ਕੁਛ ਦਿੰਦੀ ਸੀ, ਕਦੀ ਕੁਛ ਦਿੰਦੀ ਪਈ ਸੀਗੀ। ਅਤੇ ਫਿਰ ਜੀ ਮੈਂ ਆਪਣੇ ਸ਼ੂਅ ਦੇ ਨਾਲ ਖਿਲਾਰ ਲਿਆ ਉਹਨੂੰ। ਫਿਰ ਮੈਨੂੰ ਸ਼ੂਅ ਮੈਂ ਕਿਹਾ ਵੀ ਲਾਉਣੇ ਕੀ ਆ, ਹੈ ਨਾ। ਅਤੇ ਕਿਉਂਕਿ ਮੈਂ ਥੱਲੇ ਸਾਰਾ ਕੁਛ ਉਹਦੇ ਕਿ ਸਾਫ਼ ਸੁਥਰਾ ਵਿਛਾਇਆ ਹੋਇਆ ਸੀਗਾ। ਅਤੇ ਆਪਾਂ ਕਿਹਾ ਕਿ ਹੁਣ ਆਪਾਂ ਥਾਲੀ ਵੀ ਇੱਕ ਸਾਈਡ 'ਤੇ ਰੱਖੀ ਹੋਈ ਹੈ ਅਤੇ ਆਪਾਂ ਜਿਹੜਾ ਸਾਗ ਦੇ ਉੱਤੇ ਦਾਤੀ ਦੇ ਉੱਤੇ ਇੱਕ ਸਾਈਡ 'ਤੇ ਪੈਰ ਜਿਹੜਾ ਹੈਗਾ ਥੱਲੇ ਜੇ ਬਿਲਕੁਲ ਰੱਖ ਲੈਂਦੇ ਹਾਂ, ਉਹਦੇ ਨਾਲ ਉਹ ਹਿੱਲੂਗਾ ਨਹੀਂ। ਫਿਰ ਜੇ ਤਾਂ ਮੈਨੂੰ ਡਰ ਲੱਗਦਾ ਪਿਆ ਸੀ, ਫਿਰ ਮੈਂ ਨਾ ਕਰਦ ਦੇ ਨਾਲ ਲਾਸਟ ਜੇ 'ਤੇ ਕਰਦ ਨਾਲ ਕੱਟਣ ਲੱਗ ਪੈਂਦੀ ਹੁੰਦੀ ਹਾਂ, ਕਿਉਂਕਿ ਮੈਨੂੰ ਹੁੰਦਾ ਕਿ ਪੱਤੇ ਜੇ ਸ਼ਾਇਦ ਜਦੋਂ ਆਪਾਂ ਪੱਤੇ ਜੇ ਕੱਟਦੇ ਹਾਂ ਨਾ, ਹੈ ਨਾ, ਅਤੇ ਉਦੋਂ ਆਪਣੇ ਜਿਹੜਾ ਹੱਥ ਵਗੈਰਾ ਹੈ ਨਾ ਛਿੱਲਿਆ ਜਾਂਦਾ ਹੁੰਦਾ ਹੈ, ਹੈ ਨਾ। ਅਤੇ ਕਿਉਂਕਿ ਜੇ ਤਾਂ ਆਪਾਂ ਵੀ ਕੋਈ ਨਾ ਕੋਈ ਚੀਜ਼ ਕੱਟਦੇ ਵਗੈਰਾ ਰਹੀਏ, ਹੈ ਨਾ, ਫਿਰ ਤਾਂ ਹੁੰਦਾ ਹੈ। ਅਤੇ ਵੈਸੇ ਵੀ ਜੀ ਮੈਨੂੰ ਇੱਕ ਪ੍ਰੋਬਲਮ ਹੋਣ ਦਾ ਕਰਕੇ ਕਿ ਮੈਂ ਡਰਦੀ ਹੁੰਦੀ ਕਿ ਮੇਰੇ ਹੱਥ 'ਤੇ ਕੋਈ ਚੀਜ਼ ਵੱਜੇ ਨਾ, ਤਾਂ ਕਿ ਜਿਹੜਾ ਮੇਰਾ ਬਲੱਡ ਆ ਉਹ ਨਾ ਨਿਕਲੇ ਅਤੇ ਨਾ ਹੀ ਵੀ ਕੋਈ ਮੇਰੀ ਚੀਜ਼ ਖਾਵੇ। ਵੈਸੇ ਮੈਂ ਚੀਜ਼ਾਂ ਬਹੁਤ ਘੱਟ ਕੱਟਦੀ ਹੁੰਦੀ ਹਾਂ ਅਤੇ ਮੈਂ ਕੱਟਣ ਵਾਲਾ ਕੰਮ ਬਹੁਤ ਘੱਟ ਕਰਦੀ ਹੁੰਦੀ ਹਾਂ, ਕਿਉਂਕਿ ਮੈਂ ਨਹੀਂ ਚਾਹੁੰਦੀ ਕਿ ਜਿਹੜੀ ਪ੍ਰੋਬਲਮ ਮੈਨੂੰ ਆ ਉਹ ਕਿਸੇ ਹੋਰ ਨੂੰ ਹੋਵੇ। ਅਤੇ ਇਸ ਕਰਕੇ ਕਿਉਂਕਿ ਕਹਿੰਦੇ ਹੁੰਦੇ ਆ ਨਾ ਕਿ ਕੋਈ ਵੀ ਆਪਾਂ ਨੂੰ ਪ੍ਰੋਬਲਮ ਹੋਵੇ ਤਾਂ ਦੁਸ਼ਮਣ ਨੂੰ ਨਾ ਉਹਦੇ ਨੇੜੇ ਵੀ ਨਾ ਕੋਈ ਦੁੱਖ ਆਵੇ। ਅਤੇ ਇਹੀ ਗੱਲ ਆ ਮੇਰੀ ਜੀ, ਮੈਨੂੰ ਹੁੰਦਾ ਹੈ ਕਿ ਕੋਈ ਜਿਹੜਾ ਦੁੱਖ ਮੈਨੂੰ ਲੱਗਿਆ ਨਾ ਉਹ ਕਿਸੇ ਨੂੰ ਨਾ ਲੱਗੇ ਕਦੀ ਵੀ। ਅਤੇ ਸੋਚ ਕੇ ਕਿ ਬੜਾ ਦੁੱਖ ਜਿਹਾ ਲੱਗਦਾ ਹੁੰਦਾ। ਇੱਥੇ ਆਪਾਂ ਕਰਦੇ ਪਏ ਸੀਗੇ ਗੱਲਾਂ ਬਾਤਾਂ ਅਤੇ ਮੈਂ ਥੋੜ੍ਹੀ ਦੇਰ ਲਈ ਰੁਕ ਗਈ ਸੀਗੀ ਅਤੇ ਜਸਲੀਨ ਆ ਗਈ ਸੀਗੀ ਅਤੇ ਉਹਦੇ ਨਾਲ ਆਪਾਂ ਗੱਲਾਂ ਬਾਤਾਂ ਜਿਹੜੀ ਹੈਗੀਆਂ ਸੀ ਆਪਣੀਆਂ ਹੁੰਦੀਆਂ ਪਈਆਂ ਸੀਗੀਆਂ। ਅਤੇ ਆਪਾਂ ਸਾਗ ਵੈਸੇ ਮੋਸਟਲੀ ਆਪਣਾ ਕੱਟਿਆ ਗਿਆ ਅਤੇ ਹੁਣ ਜੀ ਆਪਾਂ ਇਹ ਆਪਣੀ ਲਾਸਟ ਜਿਹੜੀ ਚੀਰਨੀ ਕਹਿੰਦੇ ਹੈ ਨਾ, ਚੀਰਨੀ, ਲਾਸਟ ਚੀਰਨੀ ਸੀਗੀ। ਅਤੇ ਤੁਸੀਂ ਵੀ ਸਾਰੇ ਜਣੇ ਕਮੈਂਟ ਸੈਕਸ਼ਨ ਵਿੱਚ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਸਾਰੇ ਜਣੇ ਸਾਗ ਕਿਵੇਂ ਕੱਟਦੇ ਨੇ। ਅਤੇ ਇੱਥੇ ਆਪਾਂ ਸਾਗ ਸਾਰਾ ਲਿਆ ਸੀਗਾ ਕੱਟ, ਵਿੱਚ ਪਾ ਵੀ ਦਿੱਤਾ ਸੀਗਾ, ਮੇਥੇ ਵਗੈਰਾ ਵੀ ਕੱਟ ਲਏ ਸੀਗੇ। ਅਤੇ ਇੱਥੇ ਜੀ ਆਪਾਂ ਮੂਲੀਆਂ, ਇਹ ਦੋ ਮੂਲੀਆਂ ਕੱਟ ਲਈਆਂ ਸੀਗੀਆਂ ਆਪਾਂ, ਤੇ ਮੂਲੀਆਂ ਤਾਂ ਪਾਈਆਂ ਜਾਂਦੀਆਂ ਨੇ ਕਿਉਂਕਿ ਆਪਾਂ ਨੂੰ ਤੇਜ਼ਾਬ ਜਿਨ੍ਹਾਂ ਨੂੰ ਬਣਦਾ ਹੋਵੇ, ਤੇਜ਼ਾਬ ਨਹੀਂ ਬਣਦਾ ਹੈਗਾ। ਅਦਰਕ ਐਂਡ ਜਿਹੜੀ ਹਰੀਆਂ ਮਿਰਚਾਂ ਸੀਗੀਆਂ, ਉਹ ਵੀ ਆਪਾਂ ਕੌਲੀ ਇੱਕ ਪਾ ਦਿੱਤੀ ਸੀਗੀ, ਤੇ ਪਿਆਜ਼ ਵੀ ਜਿਹੜੇ ਹੈਗੇ ਸੀ ਕੌਲੀ ਭਰ ਕੇ ਆਪਾਂ ਪਾ ਦਿੱਤੀ ਸੀ, 4 ਪਿਆਜ਼ ਪਾਏ ਸੀਗੇ, ਤੇ ਲੂਣ ਆਪਾਂ ਆਪਣੇ ਸਵਾਦ ਦੇ ਅਨੁਸਾਰ ਪਾ ਸਕਦੇ ਹੈਗੇ ਆ। ਇੱਥੇ ਆਪਾਂ ਚਿੱਟਾ ਲੂਣ ਜਿਹੜਾ ਹੈਗਾ ਉਹ ਨਹੀਂ ਵਰਤਿਆ ਹੈਗਾ, ਇੱਥੇ ਆਪਾਂ ਜਿਹੜਾ ਕਾਲਾ ਲੂਣ ਜਿਹਨੂੰ ਕਹਿ ਦਿੰਦੇ ਹੈਗੇ ਆ, ਇਹ ਯੂਜ਼ ਕੀਤਾ ਸੀਗਾ। ਨਾ ਜ਼ਿਆਦਾ ਕਾਲਾ, ਕਿਉਂਕਿ ਵਿੱਚ ਵਾਈਟ ਵੀ, ਚਿੱਟਾ ਵੀ ਜਿਹੜਾ ਲੂਣ ਆ ਨਾ, ਉਹ ਰਲਿਆ ਹੋਇਆ ਹੈ ਵਿੱਚ, ਤੇ ਤਾਂ ਕਰਕੇ। ਤੇ ਇੱਥੇ ਜੇ ਆਪਾਂ ਸਾਗ ਹੈ ਨਾ, ਸਾਗ ਆਪਣਾ ਰਿੱਝਣੇ ਪੈ ਗਿਆ, ਕਾਫੀ ਰਿੱਝਦਾ ਪਿਆ ਹੈਗਾ ਸਾਗ। ਤੇ ਇੱਥੇ ਵੇਖੋ ਆਪਣਾ ਪਤੀਲਾ ਜਿਹੜਾ ਹੈਗਾ ਨਾ, ਬਿਲਕੁਲ ਸਾਫ ਸੁਥਰਾ ਜਿਹਾ ਹੈਗਾ ਹੈ ਨਾ, ਤੇ ਆਪਾਂ ਚੁੱਲ੍ਹੇ ਨੂੰ ਪਰੋਲਾ ਵਗੈਰਾ ਨਹੀਂ ਫੇਰਿਆ ਹੈਗਾ। ਤੇ
ਲਓ ਜੀ, ਸਾਗ ਪਿਆ ਆ ਰਿੱਝਦਾ, ਠੀਕ ਆ। ਤੇ ਆਪਾਂ ਲੱਗੇ ਆ ਜੀ ਚਾਹ ਪੀਣ। ਆਪਾਂ ਪੀਣ ਲੱਗੇ ਗੁੜ ਦੀ ਚਾਹ। ਤੇ ਅਜੂਨੀ ਵੀ ਸਕੂਲੋਂ ਆ ਗਈ ਆ, ਕਿਉਂਕਿ 1, 1:30 ਵਜੇ ਦਾ ਟਾਈਮ ਹੋ ਗਿਆ, ਤਾਂ ਕਰਕੇ 1:30 ਵੱਜ ਗਿਆ। ਪਾਉਣੀ ਆ, ਰੁਕ ਤੇ।
ਆ ਕੀ ਹੈ?
ਇਹ ਮਲਾਈ ਆਈ ਉੱਪਰ।
ਨਹੀਂ।
ਚੱਲ ਬਸ।
ਥੋੜੀ।
ਹਾਂ, ਥੋੜੀ ਪਾਈ ਆ ਤਾਂ ਹੀ।
ਥੋੜੀ।
ਥੋੜੀ ਪਾ, ਹੋਰ ਥੋੜੀ ਪਾ।
ਨਹੀਂ।
ਤਾਂ ਉਹ ਤੇ ਉਹ ਠੰਡੀ ਹੋ ਲੈਂਦੇ ਨੇ, ਫਿਰ ਹੋਰ ਹੀ ਪਾਈ ਜਾਇਓ। ਆਏ ਹਾਏ, ਨਹੀਂ ਪੁੱਤ, ਫਿਰ ਰੁੜ ਜੂਗੀ, ਫਿਰ ਐਂ ਕਾਹਤੋਂ ਕਰਦਾ, ਫਿਰ ਗਰਮ ਆ ਦਾ ਚਾਹ। ਤੇ ਅਜੂਨੀ ਵੀ ਆ ਗਈ ਸਕੂਲੋਂ। ਅਜੂਨੀ ਨੂੰ ਚਾਹ ਪੀਣ ਦਾ ਇੰਨਾ ਸ਼ੌਂਕ ਨਾ, ਬਹੁਤ ਜ਼ਿਆਦਾ। ਤੇ ਆਪਣੇ ਹੱਥ ਦੇ ਨਾਲ ਪਹਿਲਾਂ ਹੀ ਆਹ ਵਾਲੀ ਜਿਹੜੀ ਸੱਟ ਸੀਗੀ ਪਹਿਲਾਂ ਲੱਗੀ ਸੀ, ਤੇ ਉਂਗਲ ਜ਼ਿਆਦਾ ਗਈ ਸੁੱਜ, ਬਹੁਤ ਜ਼ਿਆਦਾ ਸੱਟ ਲੱਗੀ ਪਈ ਆ। ਇਹ ਮੈਂ ਤਾਂ ਬੰਨਿਆ ਸੀਗਾ ਇੱਥੇ ਵੀ ਹੈ ਨਾ, ਇੱਥੇ ਕਾਫੀ ਦਿਨਾਂ ਦੀ ਸੱਟ ਜਿਹੜੀ ਹੈਗੀ ਸੀ ਲੱਗੀ ਸੀਗੀ, ਤੇ ਇਹ ਵੀ ਦੁਖਦਾ ਪਿਆ ਆ। ਹੁਣ ਮੈਂ ਟੂਪਸ ਲਾ ਕੇ, ਦੋਨਾਂ ਦੇ ਟੂਪਾਂ ਲਾ ਕੇ ਫਿਰ ਬੰਨਿਆ। ਆਹ ਤੇ ਜ਼ਿਆਦਾ ਸਵੈਲਿੰਗ ਹੋਈ ਪਈ ਆ ਜਿਹੜੀ ਉਂਗਲ ਆ। ਪਤਾ ਨਹੀਂ ਸਿਆਲਾਂ ਦੇ ਵਿੱਚ ਇਸ ਤਰ੍ਹਾਂ ਕਾਹਤੋਂ ਹੁੰਦਾ, ਫਿਰ ਜੇ ਸੱਟ ਲੱਗਦੀ ਹੈ ਫਿਰ ਉਹ ਬਾਹਲੀ ਜ਼ਿਆਦਾ ਪੇਨ ਕਰਨ ਲੱਗ ਪੈਂਦੀ ਹੈ।
ਸਾਗ ਇੱਥੇ ਆਪਣਾ ਗੜਬੜ ਗੜਬੜ ਰਿੱਝਦਾ ਪਿਆ ਆ। ਪਾਣੀ ਥੋੜ੍ਹਾ ਜਿਹਾ ਪੈ ਗਿਆ ਇਸ ਦੇ ਵਿੱਚ ਜ਼ਿਆਦਾ, ਤੇ ਤਾਂ ਕਰਕੇ ਥੋੜ੍ਹਾ ਜਿਹਾ ਉਬਲ ਕੇ ਬਾਹਰ ਆ ਗਿਆ ਹੈਗਾ ਆ। ਤੇ ਆਪਣੇ ਬਾਣੀ ਵੀ ਇੱਕ ਸਾਈਡ 'ਤੇ ਨਾਲ ਚੱਲੀ ਜਾਂਦੀ ਹੈਗੀ ਆ, ਤੇ ਆਪਾਂ ਸਪੀਕਰ ਜਿਹੜਾ ਹੈਗਾ ਸੀਗਾ ਗੁਰਬਾਣੀ ਵਾਲਾ, ਉਹ ਕੋਲੇ ਹੀ ਰੱਖਿਆ ਸੀਗਾ। ਤੇ ਸਾਗ ਵੇਖੋ ਰਿੱਝਦਾ ਪਿਆ, ਕਿਉਂਕਿ ਮੈਨੂੰ ਇਸ ਤਰ੍ਹਾਂ ਸਾਗ ਰਿੰਨ੍ਹਿਆ ਜਿਹੜਾ ਨਾ ਬਹੁਤ ਜ਼ਿਆਦਾ ਸਵਾਦ ਲੱਗਦਾ ਹੈਗਾ ਹੈ। ਤੇ ਅੱਗ ਜਿਹੜੀ ਹੈਗੀ ਬਿਲਕੁਲ ਘੱਟ ਨਾ ਹੋਵੇ ਤਾਂ ਫਿਰ ਹੀ ਜਿਹੜਾ ਸਾਗ ਆ ਉਹ ਵਧੀਆ ਬਣਦਾ ਹੈਗਾ। ਤੇ ਮੈਂ ਤੁਹਾਨੂੰ ਦਿਖਾਉਂਦੀ ਪਈ ਸੀਗੀ ਉਹ ਗੁਰਬਾਣੀ ਵਾਲਾ ਸਪੀਕਰ। ਤੇ ਉੱਥੋਂ ਆਪਾਂ ਪਾਲਕ ਤੋੜੀ ਸੀਗੀ ਇੱਕ ਸਾਈਡ 'ਤੇ, ਆਪਾਂ ਮੇਥੀ, ਧਨੀਆ, ਪਾਲਕ ਸਾਰਾ ਕੁਛ ਲਾਇਆ ਹੋਇਆ ਆ, ਬੈਂਗਣ ਵੀ ਲਾਏ ਹੋਏ ਆ ਉੱਥੇ ਆਪਾਂ, ਕਾਫੀ ਹੋਰ ਵੀ ਸਬਜ਼ੀਆਂ ਨੇ ਆਪਣੀਆਂ।
ਐਵੇਂ ਰਿੱਝਦਾ ਆਪਣਾ ਸਾਗ ਤਾਂ। ਹਮੇਸ਼ਾ ਦੀ ਗੱਲ ਇਸ ਤਰ੍ਹਾਂ ਹੀ, ਮੈਂ ਇਸ ਤਰ੍ਹਾਂ ਹੀ ਰਿੰਨ੍ਹਦੀ ਹਾਂ। ਮੈਨੂੰ ਸਾਗ ਇਸ ਤਰ੍ਹਾਂ ਰਿੰਨ੍ਹਣਾ ਬਹੁਤ ਜ਼ਿਆਦਾ ਪਸੰਦ ਆ। ਲਓ ਜੀ, ਸਾਗ ਆਪਣਾ ਪਿਆ ਰਿੱਝਦਾ। ਹੁਣ ਪਾਵਾਂਗੇ ਇਹਦੇ ਵਿੱਚ ਆਪਾਂ ਅੱਲਣ। इसको ऐसे किया जी, देखो जी, ऐसे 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 करता है। ਲਓ ਜੀ, ਤੇ ਇੱਥੇ ਆਪਣਾ ਜਿਹੜਾ ਸਾਗ ਸੀਗਾ ਬਣ ਕੇ ਹੋ ਗਿਆ ਰੈਡੀ। ਤੇ ਆਪਾਂ ਘੋਟਾ ਜਿਹੜਾ ਹੈਗਾ ਬਿਲਕੁਲ ਚੰਗੀ ਤਰ੍ਹਾਂ ਮਾਰਦੇ ਪਏ ਸੀਗੇ। ਤੇ ਆਪਾਂ ਅੱਲਣ ਜਿਹੜਾ ਵਿੱਚ ਪਾਇਆ ਸੀਗਾ, ਉਹ ਪਾਇਆ ਵਾ ਕਣਕ ਦੇ ਆਟੇ ਦਾ, ਕਿਉਂਕਿ ਮੱਕੀ ਦਾ ਆਪਾਂ ਜਿਹੜਾ ਆਟਾ ਉਹ ਨਹੀਂ ਲੈ ਕੇ ਆਏ ਹੈਗੇ ਤਾਂ ਕਰਕੇ। ਤੇ ਆਪਾਂ ਇੱਥੇ ਕਣਕ ਦੇ ਆਟੇ ਦਾ ਹੀ ਅੱਲਣ ਜਿਹੜਾ ਹੈਗਾ ਪਾਇਆ ਹੈਗਾ ਹੈ। ਤੇ ਆਪਾਂ ਘੋਲ ਕੇ ਨਹੀਂ ਪਾਉਂਦੇ ਹੈਗੇ, ਆਪਾਂ ਸੁੱਕਾ ਹੀ ਪਾਉਂਦੇ ਹੁੰਦੇ ਹਾਂ। ਤੇ ਸੁੱਕੇ ਨੂੰ ਜਿੰਨਾ ਚਿਰ ਚੁੱਲ੍ਹੇ 'ਤੇ ਰੱਖ ਕੇ ਨਾ ਰਗੜਿਆ ਜਾਵੇ ਨਾ, ਹੈ ਨਾ, ਤੇ ਫਿਰ ਕੋਈ ਗਿਲਟੀਆਂ ਵਗੈਰਾ ਜਿਹੜੀਆਂ ਹੈਗੀਆਂ ਵੱਜਦੀਆਂ ਨਹੀਂ ਹੈਗੀਆਂ। ਇੱਥੇ ਜੀ ਮੈਂ ਸੌਕਸ ਵਗੈਰਾ ਆਪਣੀਆਂ ਲਈਆਂ ਸੀ ਪਾ, ਸ਼ੂ ਅਜੇ ਪਾਉਣੇ ਸੀਗੇ ਤੇ ਪਹਿਲਾਂ ਲਾਹ ਕੇ ਰੱਖ ਲਈਆਂ ਸੀਗੀਆਂ। ਤੇ ਲਓ ਜੀ, ਇੱਥੇ ਆਪਣਾ ਸਾਗ ਬਣ ਕੇ ਹੋ ਗਿਆ ਰੈਡੀ। ਤੇ ਹੁਣ ਆਪਾਂ ਜਿਹੜਾ ਪਤੀਲਾ ਹੈ ਉਸ ਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ, ਕਿਉਂਕਿ ਜੇ ਸਾਫ਼ ਹੋ ਜੇ ਪਤੀਲਾ, ਹੈ ਨਾ, ਕਿਉਂਕਿ ਬਹੁਤ ਜ਼ਿਆਦਾ ਉੱਪਰ ਜਿਹੜਾ ਸਾਗ ਸੀ ਨਾ, ਉਬਲ ਉਬਲ ਕੇ ਵਿੱਚ ਪੈ ਗਿਆ ਸੀਗਾ। ਤੇ ਤਾਂ ਕਰਕੇ ਬਹੁਤ ਉਬਾਲੇ ਵਗੈਰਾ ਬਹੁਤ ਜ਼ਿਆਦਾ ਖਾਧੇ ਇਸ ਨੇ ਅੱਜ। ਤੇ ਆਪਾਂ ਜਿਹੜੀ ਪੂਰੀ ਇੱਕ ਲੱਕੜ ਸੀਗੀ ਉਹ ਮਚਾ ਦਿੱਤੀ ਇਸ 'ਤੇ, ਬਹੁਤ ਵੱਡੀ ਲੱਕੜ ਸੀਗੀ। ਤੇ 5.5 ਘੰਟੇ ਲੱਗੇ ਇਸ ਨੂੰ ਰਿੰਨ੍ਹਣ 'ਤੇ, ਕਿਉਂਕਿ ਆਪਾਂ 10:45 ਵਜੇ ਧਰਿਆ ਸੀਗਾ, 11:45 ਵਜੇ ਸਾਗ ਜਿਹੜਾ ਰੱਖਿਆ ਸੀਗਾ ਚੁੱਲ੍ਹੇ ਦੇ ਉੱਪਰ।
ਤੇ ਆਪਾਂ ਜੀ 12:30 ਵਜੇ ਦੇ ਕਰੀਬ ਜਿਹੜਾ ਸਾਗ ਸੀਗਾ ਉਦੋਂ ਦਾ ਰਿੱਝਦਾ ਪਿਆ, 12:30 ਵਜੇ ਦਾ ਹੈ ਨਾ। ਅਤੇ ਲਾ ਲਓ ਕਿ ਇੱਥੇ 4 ਵੱਜ ਗਏ ਸੀਗੇ ਅਤੇ ਪੂਰਾ 4:30, 4:30, 4:45 ਘੰਟੇ ਇਹ ਰਿੰਨ੍ਹਿਆ ਸਾਗ। ਅਤੇ ਫਿਰ ਜੀ ਸਾਗ ਵੀ ਫੇਰ ਹੀ ਸਵਾਦ ਬਣਦਾ ਹੈਗਾ ਆ, ਕਿਉਂਕਿ ਜੇ ਆਪਾਂ ਸਾਗ ਬਣਾਉਣਾ ਉਸਨੂੰ ਚੰਗੀ ਤਰ੍ਹਾਂ ਬਣਾਓ, ਰਿੰਨ੍ਹ ਕੇ ਬਣਾਓ ਹੈ ਨਾ, ਤਾਂ ਬਹੁਤ ਵਧੀਆ ਲੱਗਦਾ। ਫਿਰ ਜੀ ਇੱਥੇ ਆਪਾਂ ਲੱਗ ਪਏ ਸੀਗੇ ਮੱਖਣ ਕੱਢਣ, ਕਿਉਂਕਿ ਸਾਗ ਦੇ ਨਾਲ ਮੱਖਣ ਨਾ ਹੋਵੇ ਤਾਂ ਓਨਾ ਚਿਰ ਟੇਸਟ ਨਹੀਂ ਆਉਂਦਾ। ਅਤੇ ਆਪਾਂ ਜੀ ਇੱਥੇ ਸਾਗ ਦੇ ਵਿੱਚ ਹੈ ਨਾ, ਵੈਸੇ ਮੇਰੇ ਮੂੰਹ ਦੇ ਵਿੱਚ ਲਾਲਾਂ ਜਿਹੜੀ ਟਪਕਣ ਲੱਗ ਪਈ, ਅਤੇ ਆਪਾਂ ਮੱਖਣ ਜਿਹੜਾ ਹੈਗਾ ਸੀ ਉਹ ਕੱਢਦੇ ਪਏ ਸੀਗੇ। ਅਤੇ ਅਜੂਨੀ ਨੂੰ ਮੱਖਣ ਬਹੁਤ ਜ਼ਿਆਦਾ ਪਸੰਦ ਆ, ਮੈਨੂੰ ਵੀ ਬਹੁਤ ਜ਼ਿਆਦਾ ਪਸੰਦ ਆ, ਕਿਉਂਕਿ ਆਪਾਂ ਘੇ ਵਗੈਰਾ ਤਾਂ ਬਹੁਤ ਘੱਟ ਖਾਂਦੇ। ਅਤੇ ਚਲੋ ਜੀ, ਮਿਲਦੇ ਕਿਸੇ ਨੈਕਸਟ ਵੀਡੀਓ ਨਾਲ। Bye bye, tata, take care.